ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਕਿ ਬੀਤੇ ਦਿਨੀ ਧਰਨਾਕਾਰੀਆਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ ਸੀ ਔਰ ਹਮਲੇ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਪਰਚਾ ਦੇ ਕੇ ਉਹਨਾਂ ਚਾਲੀ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਫਰੀਦਕੋਟ ਦੇ ਪਿੰਡ ਚੰਦਭਾਨ ਦਾ ਮਾਮਲਾ ਹੈ, ਜਦੋਂ ਦੋ ਧਿਰਾਂ ਦੇ ਵਿਚਾਲੇ ਆਪਸ 'ਚ ਲੜਾਈ ਹੁੰਦੀ ਹੈ। ਜੀ ਹਾਂ, ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਝੜਪ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਧਰਨਾ ਜਿਹੜਾ ਲਗਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਪੁਲਿਸ ਜਦੋਂ ਸਥਿਤੀ ਦੇ ਉੱਤੇ ਕਾਬੂ ਪਾਉਣ ਲਈ ਪਹੁੰਚਦੀ ਹੈ ਤਾਂ ਧਰਨਾਕਾਰੀਆਂ ਦੇ ਵੱਲੋਂ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਇੱਟਾਂ ਰੋੜਿਆਂ ਦੇ ਨਾਲ। ਉਸ ਤੋਂ ਬਾਅਦ ਕਈ ਪੁਲਿਸ ਮੁਲਾਜ਼ਮ ਅਜਿਹੇ ਵੀ ਨੇ ਜਿਹੜੇ ਜ਼ਖਮੀ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕਰਕੇ ਚਾਲੀ ਲੋਕਾਂ ਦੇ ਸਮੇਤ ਬਾਈ ਨੇਮ ਪਰਚਾ ਦਰਜ ਕਰਵਾਇਆ ਜਾਂਦਾ ਔਰ ਉਸ ਤੋਂ ਬਾਅਦ ਪੰਜਾਹ ਲੋਕ ਨੇ ਜਿਹੜੇ ਅਣਪਛਾਤੇ ਹੁੰਦੇ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਕਰ ਰਿਹਾ। ਦੇਖੋ ਕਿ ਉਹੀ ਚਾਲੀ ਲੋਕ ਨੇ ਜਿਨ੍ਹਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕੀਤਾ ਗਿਆ, ਜਿਹੜੀ ਕਿ ਸਥਿਤੀ ਨੂੰ ਕਾਬੂ ਕਰਨ ਲਈ ਉੱਥੇ ਪਹੁੰਚੀ ਸੀ। ਤਾਂ ਬਿਲਕੁਲ ਪਾਣੀ ਦੀ ਨਿਕਾਸੀ ਨੂੰ ਲੈ ਕੇ ਝੜਪ ਹੁੰਦੀ ਹੈ, ਝੜਪ ਤੋਂ ਬਾਅਦ ਧਰਨੇ ਲਗਾਏ ਜਾਂਦੇ ਨੇ ਔਰ ਧਰਨਾ ਕਿਸ ਹੱਦ ਤੱਕ ਵੱਧ ਜਾਂਦਾ ਹੈ ਕਿ ਪੁਲਿਸ ਪਾਰਟੀਆਂ ਉੱਥੇ ਪਹੁੰਚਦੀਆਂ ਨੇ, ਪਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ।
ਇੱਦਾਂ ਜੀ, ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਨੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਜੈਤੋ ਥਾਣੇ ਨੌ ਨੰਬਰ ਸਾਡੀ ਐਫ ਆਈ ਆਰ ਹੈਗੀ ਆ। ਤਕਰੀਬਨ ਇਕਤਾਲੀ ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਨੌ, ਤਿੰਨ ਸੌ ਚਾਰ, ਬਾਹਠ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਹੈ ਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫ ਆਈ ਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਕ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ ਆ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ ਐਸਐਚਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ਏਐਸਆਈ ਨਛੱਤਰ ਸਿੰਘ ਹੈ ਜਿਨ੍ਹਾਂ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੋਇਆ, ਮੌਕੇ ਤੇ ਸਨ, ਡਿਊਟੀ ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਲੇਡੀ ਕਾਂਸਟੇਬਲ ਹੋਈ ਹੈ ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ। ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ ਤੇ ਇੱਥੋਂ ਆਇਆ ਸੀ ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ ਉਹਦੇ।
ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ ਸੱਤਰ ਹਜ਼ਾਰ ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ।
ਪੂਰੇ ਪਿੰਡ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਨਹੀਂ ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਕਿ ਬੀਤੇ ਦਿਨੀ ਧਰਨਾਕਾਰੀਆਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ ਸੀ ਔਰ ਹਮਲੇ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਪਰਚਾ ਦੇ ਕੇ ਉਹਨਾਂ ਚਾਲੀ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਫਰੀਦਕੋਟ ਦੇ ਪਿੰਡ ਚੰਦਭਾਨ ਦਾ ਮਾਮਲਾ ਹੈ, ਜਦੋਂ ਦੋ ਧਿਰਾਂ ਦੇ ਵਿਚਾਲੇ ਆਪਸ 'ਚ ਲੜਾਈ ਹੁੰਦੀ ਹੈ। ਜੀ ਹਾਂ, ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਝੜਪ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਧਰਨਾ ਜਿਹੜਾ ਲਗਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਪੁਲਿਸ ਜਦੋਂ ਸਥਿਤੀ ਦੇ ਉੱਤੇ ਕਾਬੂ ਪਾਉਣ ਲਈ ਪਹੁੰਚਦੀ ਹੈ ਤਾਂ ਧਰਨਾਕਾਰੀਆਂ ਦੇ ਵੱਲੋਂ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਇੱਟਾਂ ਰੋੜਿਆਂ ਦੇ ਨਾਲ। ਉਸ ਤੋਂ ਬਾਅਦ ਕਈ ਪੁਲਿਸ ਮੁਲਾਜ਼ਮ ਅਜਿਹੇ ਵੀ ਨੇ ਜਿਹੜੇ ਜ਼ਖਮੀ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕਰਕੇ ਚਾਲੀ ਲੋਕਾਂ ਦੇ ਸਮੇਤ ਬਾਏ ਨੇਮ ਪਰਚਾ ਦਰਜ ਕਰਵਾਇਆ ਜਾਂਦਾ ਔਰ ਉਸ ਤੋਂ ਬਾਅਦ ਪੰਜਾਹ ਲੋਕ ਨੇ ਜਿਹੜੇ ਅਣਪਛਾਤੇ ਹੁੰਦੇ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਕਰ ਰਿਹਾ। ਦੇਖੋ ਕਿ ਉਹੀ ਚਾਲੀ ਲੋਕ ਨੇ ਜਿਨ੍ਹਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕੀਤਾ ਗਿਆ, ਜਿਹੜੀ ਕਿ ਸਥਿਤੀ ਨੂੰ ਕਾਬੂ ਕਰਨ ਲਈ ਉੱਥੇ ਪਹੁੰਚੀ ਸੀ। ਤਾਂ ਬਿਲਕੁਲ ਪਾਣੀ ਦੀ ਨਿਕਾਸੀ ਨੂੰ ਲੈ ਕੇ ਝੜਪ ਹੁੰਦੀ ਹੈ, ਝੜਪ ਤੋਂ ਬਾਅਦ ਧਰਨੇ ਲਗਾਏ ਜਾਂਦੇ ਨੇ ਔਰ ਧਰਨਾ ਕਿਸ ਹੱਦ ਤੱਕ ਵੱਧ ਜਾਂਦਾ ਹੈ ਕਿ ਪੁਲਿਸ ਪਾਰਟੀਆਂ ਉੱਥੇ ਪਹੁੰਚਦੀਆਂ ਨੇ, ਪਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ।
ਇੱਦਾਂ ਜੀ, ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ, ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਨੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਹੈ ਜੈਤੋ ਥਾਣੇ। ਨੌ ਨੰਬਰ ਸਾਡੀ ਐਫ ਆਈ ਆਰ ਹੈਗੀ ਆ। ਤਕਰੀਬਨ ਇਕਤਾਲੀ ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਨੌ, ਤਿੰਨ ਸੌ ਚਾਰ, ਬਾਹਠ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਹੈ ਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫ ਆਈ ਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਕ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ ਆ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ ਐਸਐਚਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ਏਐਸਆਈ ਨਛੱਤਰ ਸਿੰਘ ਹੈ, ਜਿਨ੍ਹਾਂ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੋਇਆ, ਮੌਕੇ ਤੇ ਸਨ, ਡਿਊਟੀ ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਜਿਹੜੀ ਕਾਂਸਟੇਬਲ ਹੋਈ ਹੈ ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ।
ਸਰ, ਹੁਣ
ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ ਤੇ ਇੱਥੋਂ ਆਇਆ ਸੀ, ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੇ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ ਸੱਤਰ ਹਜ਼ਾਰ ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ।
ਪੂਰੇ ਪਿੰਡ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕੀ ਮੈਸੇਜ ਦੇਣਾ ਚਾਹੁੰਦੇ?
ਨਹੀਂ ਨਹੀਂ ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਕਿ ਬੀਤੇ ਦਿਨੀ ਧਰਨਾਕਾਰੀਆਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ ਸੀ ਔਰ ਹਮਲੇ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਪਰਚਾ ਦੇ ਕੇ ਉਹਨਾਂ ਚਾਲੀ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਫਰੀਦਕੋਟ ਦੇ ਪਿੰਡ ਚੰਦਭਾਨ ਦਾ ਇਹ ਮਾਮਲਾ ਹੈ, ਜਦੋਂ ਦੋ ਧਿਰਾਂ ਦੇ ਵਿਚਾਲੇ ਆਪਸ 'ਚ ਲੜਾਈ ਹੁੰਦੀ ਹੈ। ਜੀ ਹਾਂ, ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਝੜਪ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਧਰਨਾ ਜਿਹੜਾ ਲਗਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਪੁਲਿਸ ਜਦੋਂ ਸਥਿਤੀ ਦੇ ਉੱਤੇ ਕਾਬੂ ਪਾਉਣ ਲਈ ਪਹੁੰਚਦੀ ਹੈ ਤਾਂ ਧਰਨਾਕਾਰੀਆਂ ਦੇ ਵੱਲੋਂ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਇੱਟਾਂ ਰੋੜਿਆਂ ਦੇ ਨਾਲ। ਉਸ ਤੋਂ ਬਾਅਦ ਕਈ ਪੁਲਿਸ ਮੁਲਾਜ਼ਮ ਅਜਿਹੇ ਵੀ ਨੇ ਜਿਹੜੇ ਜ਼ਖਮੀ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕਰਕੇ ਚਾਲੀ ਲੋਕਾਂ ਦੇ ਸਮੇਤ ਬਾਈ ਨੇਮ ਪਰਚਾ ਦਰਜ ਕਰਵਾਇਆ ਜਾਂਦਾ ਔਰ ਉਸ ਤੋਂ ਬਾਅਦ ਪੰਜਾਹ ਲੋਕ ਨੇ ਜਿਹੜੇ ਅਣਪਛਾਤੇ ਹੁੰਦੇ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਕਰ ਰਿਹਾ। ਦੇਖੋ ਕਿ ਉਹੀ ਚਾਲੀ ਲੋਕ ਨੇ ਜਿਨ੍ਹਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕੀਤਾ ਗਿਆ, ਜਿਹੜੀ ਕਿ ਸਥਿਤੀ ਨੂੰ ਕਾਬੂ ਕਰਨ ਲਈ ਉੱਥੇ ਪਹੁੰਚੀ ਸੀ। ਤਾਂ ਬਿਲਕੁਲ ਪਾਣੀ ਦੀ ਨਿਕਾਸੀ ਨੂੰ ਲੈ ਕੇ ਝੜਪ ਹੁੰਦੀ ਹੈ, ਝੜਪ ਤੋਂ ਬਾਅਦ ਧਰਨੇ ਲਗਾਏ ਜਾਂਦੇ ਨੇ ਔਰ ਧਰਨਾ ਕਿਸ ਹੱਦ ਤੱਕ ਵੱਧ ਜਾਂਦਾ ਹੈ ਕਿ ਪੁਲਿਸ ਪਾਰਟੀਆਂ ਉੱਥੇ ਪਹੁੰਚਦੀਆਂ ਨੇ, ਪਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ।
ਇੱਦਾਂ ਜੀ, ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ, ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਨੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਜੈਤੋ ਥਾਣੇ ਨੌਂ ਨੰਬਰ ਸਾਡੀ ਐਫ ਆਈ ਆਰ ਹੈਗੀ ਆ। ਤਕਰੀਬਨ ਇਕਤਾਲੀ ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ ਇੱਕ ਸੌ ਨੌਂ, ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਨੌਂ, ਤਿੰਨ ਸੌ ਚਾਰ, ਬਾਹਠ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਹੈ ਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫ ਆਈ ਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਕ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ ਆ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ ਐਸ ਐਚ ਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ਏਐਸਆਈ ਨਛੱਤਰ ਸਿੰਘ ਹੈ ਜਿਨ੍ਹਾਂ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੋਇਆ, ਮੌਕੇ ਤੇ ਸਨ, ਡਿਊਟੀ ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਲੇਡੀ ਕਾਂਸਟੇਬਲ ਹੋਈ ਹੈ ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ।
ਸਰ, ਹੁਣ
ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ ਤੇ ਇੱਥੋਂ ਆਇਆ ਸੀ ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੇ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ ਸੱਤਰ ਹਜ਼ਾਰ ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ।
ਪੂਰੇ ਪਿੰਡ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਨਹੀਂ ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਕਿ ਬੀਤੇ ਦਿਨੀ ਧਰਨਾਕਾਰੀਆਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ ਸੀ ਔਰ ਹਮਲੇ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਪਰਚਾ ਦੇ ਕੇ ਉਹਨਾਂ ਚਾਲੀ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਫਰੀਦਕੋਟ ਦੇ ਪਿੰਡ ਚੰਦਭਾਨ ਦਾ ਮਾਮਲਾ ਹੈ, ਜਦੋਂ ਦੋ ਧਿਰਾਂ ਦੇ ਵਿਚਾਲੇ ਆਪਸ 'ਚ ਲੜਾਈ ਹੁੰਦੀ ਹੈ। ਜੀ ਹਾਂ, ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਝੜਪ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਧਰਨਾ ਜਿਹੜਾ ਲਗਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਪੁਲਿਸ ਜਦੋਂ ਸਥਿਤੀ ਦੇ ਉੱਤੇ ਕਾਬੂ ਪਾਉਣ ਲਈ ਪਹੁੰਚਦੀ ਹੈ ਤਾਂ ਧਰਨਾਕਾਰੀਆਂ ਦੇ ਵੱਲੋਂ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਇੱਟਾਂ ਰੋੜਿਆਂ ਦੇ ਨਾਲ। ਉਸ ਤੋਂ ਬਾਅਦ ਕਈ ਪੁਲਿਸ ਮੁਲਾਜ਼ਮ ਅਜਿਹੇ ਵੀ ਨੇ ਜਿਹੜੇ ਜ਼ਖਮੀ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕਰਕੇ ਚਾਲੀ ਲੋਕਾਂ ਦੇ ਸਮੇਤ ਬਾਈ ਨੇਮ ਪਰਚਾ ਦਰਜ ਕਰਵਾਇਆ ਜਾਂਦਾ ਔਰ ਉਸ ਤੋਂ ਬਾਅਦ ਪੰਜਾਹ ਲੋਕ ਨੇ ਜਿਹੜੇ ਅਣਪਛਾਤੇ ਹੁੰਦੇ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਕਰ ਰਿਹਾ। ਦੇਖੋ ਕਿ ਉਹੀ ਚਾਲੀ ਲੋਕ ਨੇ ਜਿਨ੍ਹਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕੀਤਾ ਗਿਆ, ਜਿਹੜੀ ਕਿ ਸਥਿਤੀ ਨੂੰ ਕਾਬੂ ਕਰਨ ਲਈ ਉੱਥੇ ਪਹੁੰਚੀ ਸੀ। ਤਾਂ ਬਿਲਕੁਲ ਪਾਣੀ ਦੀ ਨਿਕਾਸੀ ਨੂੰ ਲੈ ਕੇ ਝੜਪ ਹੁੰਦੀ ਹੈ, ਝੜਪ ਤੋਂ ਬਾਅਦ ਧਰਨੇ ਲਗਾਏ ਜਾਂਦੇ ਨੇ ਔਰ ਧਰਨਾ ਕਿਸ ਹੱਦ ਤੱਕ ਵੱਧ ਜਾਂਦਾ ਹੈ ਕਿ ਪੁਲਿਸ ਪਾਰਟੀਆਂ ਉੱਥੇ ਪਹੁੰਚਦੀਆਂ ਨੇ, ਪਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ।
ਇੱਦਾਂ ਜੀ, ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਨੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਜੈਤੋ ਥਾਣੇ ਨੌ ਨੰਬਰ ਸਾਡੀ ਐਫ ਆਈ ਆਰ ਹੈਗੀ ਆ। ਤਕਰੀਬਨ ਇਕਤਾਲੀ ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਨੌ, ਤਿੰਨ ਸੌ ਚਾਰ, ਬਾਹਠ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਹੈ ਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫ ਆਈ ਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਕ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ ਆ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ ਐਸ ਐਚ ਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ਏਐਸਆਈ ਨਛੱਤਰ ਸਿੰਘ ਹੈ ਜਿਨ੍ਹਾਂ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੋਇਆ, ਮੌਕੇ ਤੇ ਸਨ, ਡਿਊਟੀ ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਲੇਡੀ ਕਾਂਸਟੇਬਲ ਹੋਈ ਹੈ ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ।
ਸਰ, ਹੁਣ
ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ ਤੇ ਇੱਥੋਂ ਆਇਆ ਸੀ, ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੇ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ ਸੱਤਰ ਹਜ਼ਾਰ ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ।
ਪੂਰੇ ਪਿੰਡ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਨਹੀਂ, ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਕਿ ਬੀਤੇ ਦਿਨੀ ਧਰਨਾਕਾਰੀਆਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ ਸੀ ਔਰ ਹਮਲੇ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਪਰਚਾ ਦੇ ਕੇ ਉਹਨਾਂ ਚਾਲੀ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਫਰੀਦਕੋਟ ਦੇ ਪਿੰਡ ਚੰਦਭਾਨ ਦਾ ਮਾਮਲਾ ਹੈ, ਜਦੋਂ ਦੋ ਧਿਰਾਂ ਦੇ ਵਿਚਾਲੇ ਆਪਸ 'ਚ ਲੜਾਈ ਹੁੰਦੀ ਹੈ। ਜੀ ਹਾਂ, ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਝੜਪ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਧਰਨਾ ਜਿਹੜਾ ਲਗਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਪੁਲਿਸ ਜਦੋਂ ਸਥਿਤੀ ਦੇ ਉੱਤੇ ਕਾਬੂ ਪਾਉਣ ਲਈ ਪਹੁੰਚਦੀ ਹੈ ਤਾਂ ਧਰਨਾਕਾਰੀਆਂ ਦੇ ਵੱਲੋਂ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਇੱਟਾਂ ਰੋੜਿਆਂ ਦੇ ਨਾਲ। ਉਸ ਤੋਂ ਬਾਅਦ ਕਈ ਪੁਲਿਸ ਮੁਲਾਜ਼ਮ ਅਜਿਹੇ ਵੀ ਨੇ ਜਿਹੜੇ ਜ਼ਖਮੀ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕਰਕੇ ਚਾਲੀ ਲੋਕਾਂ ਦੇ ਸਮੇਤ ਬਾਈ ਨੇਮ ਪਰਚਾ ਦਰਜ ਕਰਵਾਇਆ ਜਾਂਦਾ। ਉਸ ਤੋਂ ਬਾਅਦ ਪੰਜਾਹ ਲੋਕ ਨੇ ਜਿਹੜੇ ਅਣਪਛਾਤੇ ਹੁੰਦੇ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਕਰ ਰਿਹਾ। ਦੇਖੋ ਕਿ ਉਹੀ ਚਾਲੀ ਲੋਕ ਨੇ ਜਿਨ੍ਹਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕੀਤਾ ਗਿਆ, ਜਿਹੜੀ ਕਿ ਸਥਿਤੀ ਨੂੰ ਕਾਬੂ ਕਰਨ ਲਈ ਉੱਥੇ ਪਹੁੰਚੀ ਸੀ। ਤਾਂ ਬਿਲਕੁਲ ਪਾਣੀ ਦੀ ਨਿਕਾਸੀ ਨੂੰ ਲੈ ਕੇ ਝੜਪ ਹੁੰਦੀ ਹੈ। ਝੜਪ ਤੋਂ ਬਾਅਦ ਧਰਨੇ ਲਗਾਏ ਜਾਂਦੇ ਨੇ ਔਰ ਧਰਨਾ ਕਿਸ ਹੱਦ ਤੱਕ ਵੱਧ ਜਾਂਦਾ ਹੈ ਕਿ ਪੁਲਿਸ ਪਾਰਟੀਆਂ ਉੱਥੇ ਪਹੁੰਚਦੀਆਂ ਨੇ, ਪਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ।
ਇੱਦਾਂ ਜੀ, ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਨੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਜੈਤੋ ਥਾਣੇ ਨੌ ਨੰਬਰ ਸਾਡੀ ਐਫ ਆਈ ਆਰ ਹੈਗੀ ਆ। ਤਕਰੀਬਨ ਇਕਤਾਲੀ ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਨੌ, ਤਿੰਨ ਸੌ ਚਾਰ, ਬਾਹਠ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਹੈ ਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫ ਆਈ ਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਟ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ ਆ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ ਐਸ ਐਚ ਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ਏਐਸਆਈ ਨਛੱਤਰ ਸਿੰਘ ਹੈ ਜਿਨ੍ਹਾਂ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੋਇਆ, ਮੌਕੇ ਤੇ ਸਨ, ਡਿਊਟੀ ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਲੇਡੀ ਕਾਂਸਟੇਬਲ ਹੋਈ ਹੈ ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ।
ਸਰ, ਹੁਣ
ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ ਤੇ ਇੱਥੋਂ ਆਇਆ ਸੀ, ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੇ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ ਸੱਤਰ ਹਜ਼ਾਰ ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ।
ਪੂਰੇ ਪਿੰਡ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਨਹੀਂ ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਹੈ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਕਿ ਬੀਤੇ ਦਿਨੀ ਧਰਨਾਕਾਰੀਆਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ ਸੀ ਔਰ ਹਮਲੇ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਪਰਚਾ ਦੇ ਕੇ ਉਹਨਾਂ ਚਾਲੀ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਫਰੀਦਕੋਟ ਦੇ ਪਿੰਡ ਚੰਦਭਾਨ ਦਾ ਇਹ ਮਾਮਲਾ ਹੈ, ਜਦੋਂ ਦੋ ਧਿਰਾਂ ਦੇ ਵਿਚਾਲੇ ਆਪਸ 'ਚ ਲੜਾਈ ਹੁੰਦੀ ਹੈ। ਜੀ ਹਾਂ, ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਝੜਪ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਧਰਨਾ ਜਿਹੜਾ ਲਗਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਪੁਲਿਸ ਜਦੋਂ ਸਥਿਤੀ ਦੇ ਉੱਤੇ ਕਾਬੂ ਪਾਉਣ ਲਈ ਪਹੁੰਚਦੀ ਹੈ ਤਾਂ ਧਰਨਾਕਾਰੀਆਂ ਦੇ ਵੱਲੋਂ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ ਇੱਟਾਂ ਰੋੜਿਆਂ ਦੇ ਨਾਲ ਔਰ ਉਸ ਤੋਂ